Please like, share and subscribe my channel. Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਛੋਟੀ ਜਿਹੀ ਵੀਡੀਓ ਅਸੀਂ ਪਹਿਲਾਂ ਐਡ ਕਰ ਦੇਣ ਲੱਗੇ ਆਂ। ਵਲੌਗ ਤਾਂ ਅਸੀਂ ਸਟਾਰਟ ਕਰ ਲਿਆ ਸੀ ਸਵੇਰੇ, ਵੀਡੀਓ ਬਣਾਈ ਆ, ਪਰ ਇਹ ਵੀਡੀਓ ਅਸੀਂ ਪਹਿਲਾਂ ਐਡ ਕਰ ਦੇਣੀ ਵਿੱਚ। ਇਹ ਅਸੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨੀ ਆ, ਪਲੀਜ਼ ਜਿਹਨੂੰ ਜਿਹਨੂੰ ਸਾਡਾ ਚੈਨਲ ਸ਼ੋਅ ਹੁੰਦਾ, ਉਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸਪੋਰਟ ਕਰ ਦਿਓ ਤਾਂ ਜੋ ਅਸੀਂ ਵਲੌਗ ਬਣਾਉਂਦੇ ਰਹੀਏ। ਤੇ ਆਪਣੇ ਰਿਲੇਟਿਵਸ ਵਿੱਚ ਜਿਨ੍ਹਾਂ ਨੂੰ ਸਾਡੇ ਵਰਗਿਆਂ ਨੂੰ ਦੇਖਣਾ ਪਸੰਦ ਹੈ, ਇੱਦਾਂ ਦੇ ਵਲੌਗ ਦੇਖਣੇ ਪਸੰਦ ਹੈ, ਤਾਂ ਉਹਨਾਂ ਨੂੰ ਸਾਡਾ ਚੈਨਲ ਸ਼ੇਅਰ ਕਰਾ ਕੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਦੇਖ ਲਓ ਜੀ ਅੱਜ ਦਾ ਸਾਡਾ ਵਲੌਗ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਹੋਰ ਸਾਡਾ ਨਵਾਂ ਵਲੌਗ। ਤੇ ਅੱਜ ਅਸੀਂ ਠੀਕ ਕਰਨ ਲੱਗੇ ਹਾਂ ਟੂਟੀ। ਟੂਟੀ ਸਾਡੀ ਇਹ ਜਿੱਥੇ ਅਸੀਂ ਕੱਪੜੇ, ਲੈ ਲਓ, ਇਹ ਆ ਟੂਟੀ। ਕੱਲ੍ਹ ਪਰਸੋਂ ਦੀ ਇੰਨੀ ਕੁ ਜਿਹੜੀ ਲੀਕ ਏ ਕਰੀ ਜਾਂਦੀ ਆ। ਜੇ ਇੱਦਾਂ ਬੰਦ ਹੋ ਜਾਂਦੀ, ਇੱਦਾਂ ਹੁੰਦੀ ਰਹਿੰਦੀ। ਹੁਣ ਮਨੀ ਕਰਨ ਲੱਗਾ ਇਹਨੂੰ ਸਹੀ, ਇਹਨੂੰ ਸਹੀ ਨਹੀਂ, ਮਤਲਬ ਨਵੀਂ ਲਾ ਦੇਣ ਲੱਗਾ। ਇਹ ਬਾਲ ਲਿਆਂਦਾ, ਇਹ ਵਾਲਾ, ਇਹ ਲਾ ਦੇਣਾ। ਫਿਰ ਉਹਨੂੰ ਕੀ ਕਹੀਦਾ, ਕੱਲ੍ਹ ਨੂੰ ਨਵੀਂ ਮਸ਼ੀਨ ਵੀ ਜੇ ਦੂਜੀ ਵੀ ਲਿਆਂਦੀ ਆਟੋਮੈਟਿਕ ਤੇ, ਹਨਾ ਮਨੀ, ਇੱਥੇ ਵੀ ਉਹ ਬਾਲ ਜਿਹੜਾ ਸਹੀ ਰਹਿਣਾ, ਹਨਾ। ਪਾਈਪ ਡਿੱਗ ਗਿਆ ਤਾਂ ਮੈਂ ਕਹਿੰਦੀ ਸੀ ਲੈ ਲਓ, ਇੱਥੇ ਟੰਗਤਾ ਸੀ ਪਾਈਪ। ਇੰਨੇ ਕੁ ਕੰਮ ਸਾਡਾ ਨੰਨੂ ਆਪ ਹੀ ਕਰ ਲੈਂਦਾ ਹੁੰਦਾ। ਉਹਨੂੰ ਕੀ ਕਹੀਦਾ, ਟੂਟੀਆਂ ਟਾਟੀਆਂ ਬਦਲਣੀਆਂ ਕਰੂਗਾ। ਹੁਣ ਤਾਂ ਇੰਨੇ ਕੁ ਕੰਮ ਆਪ ਹੀ ਆਉਣੇ ਚਾਹੀਦੇ, ਕਿਉਂਕਿ ਆਉਂਦੇ ਹੀ ਨਹੀਂ ਮਨੀ, ਪਲੰਬਰ ਪਲੰਬਰ ਵੀ ਨਹੀਂ ਆਉਂਦੇ ਛੋਟੇ ਮੋਟੇ ਕੰਮ ਲਈ, ਹਨਾ। ਨਾ ਕੋਈ ਬਿਜਲੀ ਵਾਲਾ ਆਉਂਦਾ ਛੋਟੇ ਮੋਟੇ ਕੰਮ ਲਈ। ਇਹ ਵੀ ਆਪਾਂ ਨਵੇਂ ਲਿਆਉਂਦੇ ਸਾਰੇ ਰੈਂਚ ਰੂੰਚ ਨਾ, ਪੁਰਾਣੇ ਕੱਢ ਕੇ ਸਾਰੇ ਦੇ ਕੇ ਵਿੱਚ ਤੇ ਨਵੇਂ। ਉਦੋਂ ਮੈਂ ਤਾਂ ਡੈਡੀ ਨੂੰ ਕਿਹਾ ਵੀ ਸੀ, ਮੈਂ ਕਿਹਾ ਬਾਹਰੋਂ ਕਿੱਟ ਲੈ ਕੇ ਆਇਓ ਇਹ ਵਾਲੀ। ਉਦਾਂ ਤਾਂ ਇੱਧਰ ਵੀ ਬਹੁਤ ਵਧੀਆ ਮਿਲ ਜਾਂਦੀਆਂ ਹੁਣ, ਹਨਾ। ਪਾਣੀ ਵੀ ਬੰਦ ਕਰਨਾ ਪੈਣਾ ਨਾ। ਜਦ ਤੱਕ ਮੈਂ ਆਪਣੇ ਕੱਪੜੇ ਜਿਹੜੇ ਫੈਲਾ ਦਾਂ ਸਾਰੇ। ਮੈਂ ਕੱਪੜੇ ਪਾ ਦਿੱਤੇ ਸੀ। ਇੱਦਾਂ ਮੈਂ ਪਾ ਦਿੰਦੀ ਹੁੰਦੀ ਆ, ਤਾਰਾਂ ਉੱਚੀਆਂ ਬਹੁਤ ਆ। ਫਿਰ ਰਾਤੀਂ ਵੀ ਹਨੇਰ ਜਿਹਾ ਆਇਆ ਤੇ ਲੇਟ ਹੋ ਗਏ ਉੱਠਣ ਤੋਂ, ਲੇਟ ਹੀ ਸੁੱਤੇ। ਲਾਈਟ ਚਲੀ ਗਈ ਸੀਗੀ, ਆ ਤਾਂ ਗਈ ਸੀ ਫਿਰ, ਪਰ ਮੈਂ ਏਸੀ ਊਸੀ ਬੰਦ ਕਰਤਾ ਸੀ। ਕੱਪੜੇ ਸਾਰੇ ਮੈਂ ਫੈਲਾ ਤੇ ਧੋ ਕੇ, ਇਹ ਵੀ ਅੱਜ ਮੈਂ ਇਹਨਾਂ ਦਾ ਪਿੰਜਰਾ ਜਿਹੜਾ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਵੀ ਪਾਣੀ ਦੇ ਥੱਲੇ ਕਰਕੇ ਨਹਾ ਲਿਆ ਇਹਨਾਂ ਨੇ ਵੀ। ਤੇ ਫਿਰ ਉਹਨੂੰ ਕੀ ਕਹੀਦਾ, ਸਾਫ਼ ਕੀਤਾ ਪਿੰਜਰਾ, ਬਿਲਕੁਲ ਸਾਫ਼ ਆ।
ਹੈਲੋ ਬਰਾਊਨੀ, ਓ ਬਰਾਊਨੀ, ਬਰਾਊਨੀ, ਬਰਾਊਨੀ ਵਾਈਟੀ। ਉਹ ਮਨੀ ਨੇ ਕਰਤਾ ਉੱਥੋਂ ਵਾਲ ਬੰਦ। ਕਿੰਨੇ ਇਸ ਮੁੰਡੇ ਨੇ ਇੰਸਟਰੂਮੈਂਟ ਲਿਆਂਦੇ ਹੋਏ ਆ। ਇੰਸਟਰੂਮੈਂਟ ਨੰਨੂ, ਟੂਲਸ, ਨਾਟ ਇੰਸਟਰੂਮੈਂਟ। ਕਿੰਨੇ ਤਰ੍ਹਾਂ ਦੇ ਟੂਲਸ ਆ। ਰੈਂਚ ਛੋਟਾ ਆ, ਛੋਟਾ ਆ, ਵੱਡਾ। ਇਹਦੇ ਨਾਲ ਕੀ ਕਰਨਾ? ਬੰਦ ਨਹੀਂ ਹੁੰਦਾ ਓਦਾਂ? ਦੇਖੀਂ ਭਰਾਵਾ, ਇਹ ਵੀ ਨਾ ਤੋੜ ਦੀਂ। ਚਲੋ, ਹੋ ਗਿਆ ਬੰਦ। ਟੂਟੀ ਛੱਡ ਦਾਂ? ਇੰਨਾ ਪਾਣੀ ਆਉਂਦਾ ਹੀ ਰਹਿੰਦਾ। ਇਹਨੂੰ ਕੀ ਕਹਿੰਦੇ ਆ ਮਨੀ?
ਪੀਕ।
ਪੀਕ, ਇਹ ਮਤਲਬ ਕਿ ਕਬਜੇ ਕੁਬਜੇ, ਜੰਗਾਲੇ ਜੰਗੂਲੇ ਹੋਣ ਕਿਸੇ ਵੀ, ਉਹ ਮਤਲਬ ਗਰੀਸ ਦੇਣ ਲਈ। ਇਹ ਚ ਤੇਲ ਹੈ ਕਿ ਗਰੀਸ ਹੈ? ਤੇਲ ਮਤਲਬ ਦੇਣ ਲਈ। ਕਿੰਨੀ ਵਧੀਆ ਚੀਜ਼ ਬਣੀ ਹੋਈ ਹੈ। ਉਦੋਂ ਹੀ ਪਤਾ ਮੈਨੂੰ ਲੱਗਦਾ ਜਦੋਂ ਇਦਾਂ ਦੀਆਂ ਚੀਜ਼ਾਂ ਘਰੇ ਲੈ ਕੇ ਆ ਜਾਂਦਾ। ਕਰ ਲਿਆ ਸਹੀ ਇਹ ਸਾਰਾ?
ਹੋਰ।
ਚਲੋ ਜੀ, ਸਾਡੇ ਘਰ ਦੇ ਪਲੰਬਰ। ਸਾਡੇ ਇੱਥੇ ਤਾਰਾਂ ਤੂਰਾਂ ਉਦਾਂ ਹੀ ਨੰਗੀਆਂ, ਮਤਲਬ ਕਿ ਘਰ ਜਿਨ੍ਹਾਂ ਕੋਲ ਲਿਆ ਸੀ, ਸ਼ੁਰੂ ਤੋਂ ਇੱਥੇ ਹੀ ਆਏ ਉਹ। ਇਹ ਹੁਣ ਦੇਖਦੇ ਆ, ਇੰਨੀ ਕੁ ਥਾਂ ਦੇ ਵਿੱਚ ਵੀ ਨਾ ਉਹ ਪਵਾ ਕੇ, ਉਹਨੂੰ ਕੀ ਕਹੀਦਾ, ਲੈਂਟਰ, ਲਾਂਡਰੀ ਰੂਮ ਬਣਾ ਦੇਣਾ ਇੱਥੇ, ਕਿਉਂਕਿ ਇੱਕ ਇੱਧਰ ਆ ਬਾਥਰੂਮ, ਇੱਕ ਇੱਧਰ ਆ, ਉਹਦੀ ਵੀ ਰਿਪੇਅਰ ਕਰਾ ਦੇਣੀ। ਇੰਨੀ ਕੁ ਜਗ੍ਹਾ 'ਚ ਲਾਂਡਰੀ ਰੂਮ ਬਣਾ ਦੇਣਾ, ਸਾਰੀ ਫਰਸ਼ ਇੱਕ ਸਾਰ ਕਰਕੇ ਮਸ਼ੀਨ ਪੱਕੀ ਉੱਥੇ ਲਾ ਲੈਣੀ। ਮਨੀ, ਉੱਤੇ ਤਾਰਾਂ ਦੇਖੀਂ, ਤਾਰਾਂ ਨੂੰ ਨਾ ਉਹਨੂੰ ਕਰੀਂ ਸਿਰ। ਇੰਨਾ ਪੋਰਸ਼ਨ ਹੈ ਨਾ ਸਾਫ਼ ਹੈ, ਟਾਈਲਾਂ ਟੂਲਾਂ ਲਵਾ ਲਈਆਂ, ਬਾਥਰੂਮ ਨਵਾਂ ਬਣਾਇਆ, ਬਾਕੀ ਰਹਿੰਦਾ। ਓਕੇ, ਪਹਿਲਾਂ ਲਾਉਣੀ ਮੋਹਰੇ ਨਾ, ਫਿਰ ਹੁਣ ਆਹ। ਬਸ ਲੱਗ ਗਈ। ਅਜੇ ਤੇ ਮੋਹਰੇ ਲੱਗਣੀ ਨਾ। ਅੱਛਾ, ਏਦਾਂ ਉੱਤੇ ਲਪੇਟਣੀ।
ਚਲੋ ਜੀ, ਨਾਲੇ ਹੁਣ ਪਾਣੀ ਖੁੱਲ੍ਹਾ ਜਿਹਾ ਕਰਨਾ ਨਾ, ਟੱਬ ਰੱਖ ਕੇ ਜਿੱਦਾਂ ਮਰਜ਼ੀ ਕੱਪੜੇ ਨਿਚੋੜ ਲਓ। Good boy. ਮੇਰੇ ਤੋਂ ਹੀ ਸਿੱਖਿਆ ਸਾਰਾ ਕੁਛ। ਮੈਂ ਹੀ ਇਹਦਾ ਗੁਰੂ ਹਾਂ। ਪਸੀਨਾ ਆਇਆ ਮਨੀ ਤੈਨੂੰ ਓਏ। ਚਲੋ ਜੀ, ਬਸ ਹੁਣ ਚੈੱਕ ਕਰ ਲਈਏ, ਲੀਕ ਲੂਕ ਤਾਂ ਨਹੀਂ ਹੁੰਦਾ। ਇਹ ਲਾਤੀ ਜੀ ਮੁੰਡੇ ਨੇ ਟੂਟੀ। ਆ ਵਧੀਆ, ਹੁਣ ਪ੍ਰੈਸ਼ਰ ਨਾਲ ਪਾਣੀ ਆ ਜਾਇਆ ਕਰਨਾ। ਇਹ ਸਿੱਟ ਦਈਏ ਸਾਰਾ ਕੁਛ ਖਲਾਰਾ। ਓ ਲੋ ਜੀ, ਕੱਪੜੇ ਧੋ ਚਾਹੇ ਨਹਾਓ ਧੋ। ਮਨੀ, ਮਾੜੀ ਜਿਹੀ ਵਿੰਗੀ ਨਹੀਂ ਗੀ?
ਨਹੀਂ, ਸਹੀ ਹੈ।
ਸਹੀ ਹੈ। ਚਲੋ ਜੀ, thank you so much.
ਕਿੱਦਾਂ ਵਿੰਗੀ ਆ?
ਵਧੀਆ ਲੱਗਦੀ ਹੈ। ਨਾਲੇ ਉਹ ਲੱਗ ਗਈ ਮਸ਼ੀਨ, ਪਾਈਪ ਲਾ ਕੇ ਖੁੱਲ੍ਹਾ ਡੁੱਲ੍ਹਾ ਪਾਣੀ ਜਿੱਦਾਂ ਮਰਜ਼ੀ ਪਾ ਕੇ ਕੱਪੜੇ ਧੋ ਲਓ। ਮਤਲਬ ਕਿ ਮਾੜੀ ਜਿਹੀ ਵਿੰਗੀ ਹੈ, ਮਤਲਬ ਕਿ ਐਂ ਨੂੰ ਆਉਣੀ, ਐਂ। ਰਹਿਣ ਦੇ ਚੱਲ। ਇਹ ਵੀ ਪਾਪਾ ਹੁਣ ਅਲਾਈਨਮੈਂਟ ਪੂਰੀ ਉਹਦੀ ਸਿੱਧੀ ਕਰਕੇ ਹਟੂ। ਸਹੀ ਆ, ਹੁਣ ਹੋ ਗਈ ਥੋੜ੍ਹੀ ਜਿਹੀ, ਸਹੀ ਆ। Thank you. ਇੱਧਰ ਮੂੰਹ ਕਰਿਓ ਜੀ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਇਹ ਦਾਲ ਜੀ ਮੈਂ 2 ਵੱਜ ਗਏ ਨਾ ਹੁਣ, ਇਹ ਸਵੇਰ ਦੀ ਭਿੰਤੀ ਹੋਈ ਆ ਦਾਲ, 9:30 ਵਜੇ ਦੀ, 9:30 ਵਜੇ ਦੀ, ਹਾਂ, ਭਿੰਤੀ ਹੋਈ ਆ। ਇਹ ਇੱਦਾਂ ਦੀ ਹੋ ਗਈ ਆ। ਹੱਥ ਮੈਂ ਧੋ ਲਏ ਸੀ ਚੰਗੀ ਤਰ੍ਹਾਂ, ਹੁਣ ਪਹਿਲਾਂ ਆਪਾਂ ਇਹਨੂੰ ਧੋ ਲਈਏ। ਇਹਨੂੰ ਕਮ ਸੇ ਕਮ ਮਲ ਮਲ ਕੇ ਧੋ ਲਓ ਇਹਨੂੰ, ਤਿੰਨ ਚਾਰ ਵਾਰੀ ਤਾਂ ਧੋ ਹੀ ਲਓ ਉਹਨਾਂ ਨੂੰ। ਇੱਕ ਕਈ ਦਾਲਾਂ ਪਾਲਿਸ਼ ਕੀਤੀਆਂ ਹੁੰਦੀਆਂ ਨਾ, ਜਿਹੜੀ ਪਾਲਿਸ਼ ਆ ਲੱਗੀ ਹੁੰਦੀ ਆ, ਮਤਲਬ ਕਿ ਦਾਲਾਂ ਨੂੰ ਢੋਰਾ ਜਿਹਾ, ਢੋਰਾ ਹੁੰਦਾ ਨਾ, ਢੋਰਾ ਨਾ ਲੱਗੇ, ਉਹਦਾ ਕਰਕੇ ਪਾਲਿਸ਼ ਕੀਤੀ ਹੁੰਦੀ ਆ। ਤੇ ਚਮਕ ਜਿਹੀ ਜਿਹੜੀ ਦੇਣੀ ਹੁੰਦੀ ਦਾਲਾਂ ਨੂੰ, ਉਹ ਜਿਹੜੀ ਪਾਲਿਸ਼ ਜਿਹੀ ਆ, ਉਹ ਲੱਥ ਜਾਂਦੀ ਏਦਾਂ ਭੇਣ ਨਾਲ। ਅੱਜ ਕੱਲ੍ਹ ਸਾਰੀਆਂ ਦਾਲਾਂ ਪਾਲਿਸ਼ ਕੀਤੀਆਂ ਹੁੰਦੀਆਂ, ਜਿਹੜੀਆਂ ਅਨਪੋਲਿਸ਼ਡ ਦਾਲਾਂ ਉਹ ਤਾਂ ਬਣ ਵੀ ਬਹੁਤ ਜਲਦੀ ਜਾਂਦੀਆਂ। ਇੱਕ ਵਾਰੀ ਕੁੱਕਰ ਧੋ ਲਵਾਂਗੇ, ਮਿੱਟੀ ਮੁੱਟੀ ਪਈ ਹੁੰਦੀ ਆ।
ਆਹ ਮਨੀ ਤੇ ਛੋਟਾ ਜਿਹਾ ਸੀਗਾ ਏਦਾਂ ਕੂਕਰ ਦਾ, ਮਤਲਬ ਕਿ ਸਾਲ ਕੁ ਦਾ ਸੀ। ਹੁਣ 17 ਸਾਲ ਦਾ ਹੋ ਗਿਆ, ਇਹ 16 ਸਾਲ ਦਾ ਹੋ ਗਿਆ। ਏਦਾਂ ਦਾਲ ਨਾ ਫੁੱਲ ਜਾਂਦੀ ਆ ਪਹਿਲਾਂ। ਇਹਦੇ ਜਿਹੜੇ ਨਿਊਟ੍ਰੀਐਂਟਸ ਆ, ਕਹਿੰਦੇ ਜੇ ਆਪਾਂ ਮਤਲਬ ਏਦਾਂ ਭੇਂ ਕੇ ਉਹਨੂੰ ਕੀ ਕਹੀਦਾ ਬਣਾਈਏ, ਜਿਹੜੇ ਨਿਊਟ੍ਰੀਐਂਟਸ ਆ ਇਹਦੇ ਉਹ ਮਰਦੇ ਨਹੀਂ, ਮਤਲਬ ਕਿ ਖਤਮ ਨਹੀਂ ਹੁੰਦੇ ਦਾਲ ਚੋਂ। ਜੇ ਆਪਾਂ ਸਿੱਧੇ ਕੱਢ ਕੇ ਸੀਟੀ ਲਵਾ ਦੇਣੀ, ਫਿਰ ਉਹ ਜਿਹੜੇ ਉਹ ਖਤਮ ਹੋ ਜਾਂਦੇ। ਫਿਰ ਯੂਰਿਕ ਐਸਿਡ ਵੀ ਬਣਦਾ, ਦਰਦਾਂ ਵੀ ਹੁੰਦੀਆਂ, ਸਾਰਾ ਕੁਝ ਹੁੰਦਾ। ਸਿਆਲਾਂ ਦੇ ਵਿੱਚ ਤੇ ਮੈਂ ਏਦਾਂ ਦਾਲ ਸਾਰੀ ਰਾਤ ਹੀ ਭੇਂ ਕੇ ਰੱਖਦੀ ਹੁੰਦੀ ਹਾਂ, ਸਵੇਰ ਨੂੰ ਮੈਂ ਚੁੱਲ੍ਹਾ ਬਾਲ ਕੇ ਤੇ ਉਹਦੇ ਉੱਤੇ ਰੱਖ ਦਿੰਦੀ ਹੁੰਦੀ ਹਾਂ। ਸਿਆਲਾਂ 'ਚ ਮੈਂ ਚੁੱਲ੍ਹੇ ਤੇ ਬਣਾਉਂਦੀ ਹੁੰਦੀ ਹਾਂ। ਹੁਣ ਗਰਮੀ ਬਹੁਤ ਆ ਤੇ ਬਾਲਣ ਵੀ ਨਹੀਂ ਲਿਆ ਕੇ ਦਿੰਦਾ ਮਨੀ। ਮਨੀ ਬਾਲਣ ਵੀ ਨਹੀਂ ਲਿਆ ਕੇ ਦਿੰਦਾ, ਤਾਂ ਕਰਕੇ ਗਰਮੀ ਹੈ ਵੀ ਬਹੁਤ ਹੀ। ਲਓ, ਇਹ ਹੁਣ ਆਪਾਂ ਰੱਖ ਦਈਏ। ਹੁਣ ਇਹ 'ਚ ਪਾ ਦਈਏ ਜੀ ਥੋੜ੍ਹਾ ਜਿਹਾ ਨਮਕ। ਲੂਣ, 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 ਥੋੜ੍ਹਾ ਜਿਹਾ ਲੂਣ ਪਾ ਦਈਏ। ਥੋੜ੍ਹਾ ਹੀ ਲੂਣ ਪਾਉਂਦੀ ਹੁੰਦੀ ਮੈਂ, ਬਾਕੀ ਤੜਕੇ 'ਚ ਪਾਉਂਦੀ ਹੁੰਦੀ। ਹਲਦੀ ਨਹੀਂ ਪਾਉਂਦੀ, ਹਲਦੀ ਬਾਅਦ 'ਚ ਹੀ ਪਾਉਂਦੀ ਹੁੰਦੀ ਤੜਕੇ 'ਚ। ਵਿਦਆਊਟ ਹਲਦੀ ਇਹਨੂੰ ਲਾਉਣਾ। ਏਦਾਂ ਦਾਲ, ਮਤਲਬ ਕਿ ਏਦਾਂ ਦਾਲ ਜੇ ਬਣਾਈਏ ਤਾਂ ਸੇਮ ਏਦਾਂ ਬਣਦੀ ਜਿੱਦਾਂ ਚੁੱਲ੍ਹੇ ਤੇ ਬਣਾਈ ਹੁੰਦੀ ਹੈ। ਸੀਟੀ ਲਾ ਲਓ, ਸੀਟੀ ਨਹੀਂ ਲਾਉਣੀ। ਜਦੋਂ ਦਾਲ ਰਿੱਝ ਪੈ ਗਈ, ਉਹਨੂੰ ਘੱਟ ਤੇ ਕਰ ਦਿਓ ਤੇ ਰਿੱਝੀ ਜਾਵੇ ਹੌਲੀ ਹੌਲੀ, ਫਿਰ ਬਹੁਤ ਵਧੀਆ ਬਣਦੀ ਦਾਲ। ਚਲੋ, ਨੈਕਸਟ ਹੁਣ ਦਾਲ ਰਿੱਝ ਪੈ ਗਈ ਫਿਰ ਇਹਨਾਂ ਨੂੰ ਓਕੇ ਜੀ। ਕਈ ਵਾਰ ਤੇ ਨਾ ਕੱਲਾ ਉਹਨੂੰ ਕੀ ਕਹੀਦਾ, ਇੰਨੀ ਉੱਚੀ ਉੱਚੀ ਹੱਸੂਗਾ ਨਾ ਇਹੋ ਆ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖਦਾ ਦੁਖਦਾ। ਕਈ ਵਾਰੀ ਸਾਨੂੰ ਆਵਾਜ਼ ਹੀ ਇਦਾਂ ਦੀ ਇਹ ਕੱਢੂਗਾ ਕਿ ਸਾਨੂੰ ਕਈ ਵਾਰੀ ਹੋਊਗਾ ਕੀ ਹੋ ਗਿਆ, ਕੀ ਹੋ ਗਿਆ, ਅਸੀਂ ਇਹਦੇ ਵੱਲ ਨੂੰ ਭੱਜੇ ਆਈਦਾ ਵੀ ਮਤਲਬ ਕਿ ਕੀ ਹੋ ਗਿਆ। ਇਹ ਦੇਖ ਲਓ ਜੀ, ਮੈਂ ਹੁਣੇ ਹੀ ਆਹ ਢੱਕਣ ਖੋਲ੍ਹਿਆ ਸੀ, ਹੌਲੀ ਹੌਲੀ ਖੋਲ੍ਹਣਾ ਪੈਂਦਾ ਹੈ, ਉਹ ਭਾਫ ਜਿਹੀ ਜਮ੍ਹਾਂ ਹੋਈ ਹੁੰਦੀ ਆ। ਆਹ ਦੇਖ ਲਓ ਜੀ, 2 ਘੰਟੇ ਹੋ ਗਏ ਦਾਲ ਰਿੱਝਦੀ ਨੂੰ। ਤੇ ਇੱਕ ਵਾਰੀ ਇਹਦੇ ਵਿੱਚ ਮੈਂ ਪਾਣੀ ਪਾ ਗਈ ਸੀ, ਪਾਣੀ ਸਿੱਧਾ ਟੂਟੀ ਤੋਂ ਨਹੀਂ ਪਾਇਆ ਮੈਂ, ਗਰਮ ਕਰਕੇ ਫਿਰ ਇਹਦੇ ਵਿੱਚ ਪਾਣੀ ਮੈਂ ਪਾਇਆ ਸੀਗਾ।
ਦੇਖਿਆ, ਮਤਲਬ ਕਿ جیہڑی ਕੂਕਰ 'ਚ ਆਪਾਂ ਬਣਾਈ, ਸੀਟੀ ਲਵਾ ਕੇ ਬਣਾਈ ਦੀ, ਉਹ ਏਦਾਂ ਉਹ ਫੁੱਟ ਜੇ ਜਾਂਦੀ ਆ ਮਤਲਬ ਕਿ, ਤੇ ਇਹ ਨਹੀਂ ਏਦਾਂ ਹੁੰਦੀ। ਹੁਣ ਆਪਾਂ ਥੋੜ੍ਹਾ ਚਿਰ ਹੋਰ ਰਿੰਨ੍ਹ ਕੇ ਫੇਰ ਲਾਉਂਦੇ ਇਹਨੂੰ ਤੜਕਾ।
ਸਟਾਰਟ।
ਤੇ ਦਾਲ ਆਪਣੀ ਰਿੱਝ ਗਈ ਸੀਗੀ ਤੇ ਬਣ ਗਈ ਆ, ਉਹਨੂੰ ਕੀ ਕਹੀਦਾ ਜੇ, ਤੜਕਾ ਲਾ ਕੇ ਹੋਰ ਰਿੱਝੂਗੀ, ਮਤਲਬ ਫੁੱਟਦੀ ਨਹੀਂ ਦਾਲ ਏਦਾਂ। ਤੇ ਜਿੱਦਾਂ ਆਪਾਂ ਚੁੱਲ੍ਹੇ ਤੇ ਬਣਾਈ ਦੀ ਆ ਕੱਲੀ ਕੱਲੀ, ਮਤਲਬ ਕਿ ਬਿਨਾਂ ਫੁੱਟਿਆਂ, ਉੱਦਾਂ ਦੀ ਬਣ ਗਈ ਆ। ਤੇ ਮੈਂ ਰੱਖ ਦਿੱਤੇ ਚਾਵਲ। ਰਾਤ ਨੂੰ ਜੇ ਮੈਂ ਦਾਲ ਉਹਨੂੰ ਕੀ ਕਹੀਦਾ ਇਹਦੇ ਵਿੱਚ ਬਣਾਵਾਂ ਤੇ ਮੈਂ ਨਾਲ ਰੋਟੀ ਨਹੀਂ ਖਾਂਦੀ, ਚਾਵਲ ਹੀ ਖਾਂਦੀ ਆ, ਮਤਲਬ ਕਿ ਚੌਲ ਹੀ ਖਾਂਦੀ ਮੈਂ। ਚੌਲ ਹੀ ਉਹਨੂੰ ਕੀ ਕਹੀਦਾ, ਰੋਟੀ ਤਾਂ ਬੰਦ ਹੁੰਦੀ ਹੈ। ਤੇ ਚੌਲਾਂ ਦੇ ਵਿੱਚ ਮੈਂ ਚਾਰ ਪੰਜ ਪਾ ਦਿੱਤੀਆਂ ਉਹ ਕਾਲੀਆਂ ਮਿਰਚਾਂ, ਫਿਰ ਇਹਦੇ ਨਾਲ ਇਹ ਜ਼ਿਆਦਾ ਉਹ ਨਹੀਂ ਹੁੰਦੇ, ਬਾਏ ਨਹੀਂ ਹੁੰਦੇ ਇਹਦੇ ਨਾਲ। ਜਿਹੜੇ ਇਦਾਂ ਦੇ ਪੇਸ਼ੈਂਟ ਆ, ਉਹਨਾਂ ਨੂੰ ਚੌਲ ਵੀ ਇਦਾਂ ਨਹੀਂ ਖਾਣੇ ਚਾਹੀਦੇ ਵੀ ਚੌਲ ਕੱਲੇ ਕੱਲੇ ਆ, ਸੁੱਕੇ ਸੁੱਕੇ ਜਿਹੇ ਚੌਲ ਆ। ਨਹੀਂ, ਚੌਲ ਹਮੇਸ਼ਾ ਮੋਇਸਟ ਖਾਓ, ਮੋਇਸਟ। ਜਿੱਦਾਂ ਚਾਈਨੀਜ਼ ਨਹੀਂ ਬਣਾਉਂਦੇ ਹੁੰਦੇ ਚੌਲ, ਮਤਲਬ ਕਿ ਆਪਸ ਵਿੱਚ ਚਿਪਕੇ ਜਿਹੇ ਚੌਲ ਹੁੰਦੇ ਆ, ਸੁਸ਼ੀ ਵੀ ਕਹਿ ਦਿੰਦੇ ਆ ਉਹਨੂੰ, ਸੁਸ਼ੀ ਕਹਿ ਦਿੰਦੇ ਆ। ਉਹਦੇ ਵਾਂਗੂ ਮਤਲਬ ਕਿ ਆਪਸ ਵਿੱਚ ਚਿਪਕੇ ਜਿਹੇ ਚੌਲ ਹੋਣ, ਐਦਾਂ ਨਾ ਹੋਣ ਕੱਲੇ ਕੱਲੇ, ਜਿੱਦਾਂ ਆਪਾਂ ਖਾਂਦੇ ਨਾ, ਆਪਾਂ ਨੂੰ ਪੰਜਾਬੀਆਂ ਨੂੰ ਪਸੰਦ ਆ ਚੌਲ ਜੀ ਕੱਲੇ ਕੱਲੇ ਜਿਹੇ ਹੋਣ, ਪਰ ਨਹੀਂ, ਉਹ ਚੌਲ ਨਹੀਂ ਚੰਗੇ। ਜਿਸ ਇਨਸਾਨ ਨੂੰ ਕਨਸਟੀਪੇਸ਼ਨ ਰਹਿੰਦਾ, ਉਹਨੂੰ ਉਹ ਚੌਲ ਪਚਾਉਣ ਨਾਲ ਉਹਨੂੰ ਹੋਰ ਵੀ ਜ਼ਿਆਦਾ ਤਕਲੀਫ ਹੋਣੀ ਆ। ਇਸ ਲਈ ਚੌਲ ਜਿਹੜੇ ਖਾਣੇ ਥੋੜ੍ਹੇ ਮੋਇਸਟ ਖਾਓ, ਮਤਲਬ ਕਿ ਜਿਹੜੇ ਚਿਪਕੇ ਜਿਹੇ ਹੁੰਦੇ ਆ, ਉਹ ਵਾਲੇ ਚੌਲ ਖਾਓ। ਤੇ ਇਹ ਮੈਂ ਤੜਕਾ ਲਾਉਣ ਡਈ ਆ ਦਾਲ ਨੂੰ। ਦਾਲ ਨੂੰ ਤੜਕਾ ਉੱਦਾਂ ਹੀ ਲਾਈਦਾ ਜੀ, ਸਿੰਪਲ ਹੀ, ਜੀਰਾ ਪਾ ਕੇ, ਹਰੀ ਮਿਰਚ, ਪਿਆਜ਼, ਟਮਾਟਰ, ਬਸ। ਤੇ ਸੇਂਧਾ ਨਮਕ, ਮਸਾਲਾ, ਹਲਦੀ, ਕੁਛ ਖਾਸ ਨਹੀਂ। ਗਰਮੀਆਂ 'ਚ ਪਾ ਪੂ ਲਈਦਾ ਧਨੀਆ, ਥੋੜ੍ਹੀ ਬਹੁਤੀ ਮੇਥੀ ਪਾ ਲਈਦੀ ਆ। ਸੁੱਕੀ ਮੇਥੀ ਮੈਂ ਲੈ ਕੇ ਆਉਂਗੀ ਪਾਉਣ ਵਾਸਤੇ। ਤੇ ਜੀ ਹੁਣ ਜਦੋਂ ਦਾਲ ਨੂੰ ਤੜਕਾ ਲੱਗ ਜਾਂਦਾ, ਫਿਰ ਤੁਹਾਨੂੰ ਦਿਖਾ ਦਿੰਦੇ ਆ ਤੜਕਾ ਲਾ ਕੇ ਕਿੱਦਾਂ ਦੀ ਲੱਗਦੀ ਹੈ। ਇਹ ਜੀ ਮੈਂ ਤੜਕਾ ਵਗੈਰਾ ਲਾ ਕੇ, ਚਾਵਲ ਵਗੈਰਾ ਰੱਖ ਕੇ ਤੇ ਮੈਂ ਸੈਲਫ ਕਰ ਦਿੱਤੀ ਆ ਜੀ ਸਾਫ਼ ਚੰਗੀ ਤਰ੍ਹਾਂ। ਤੇ ਇਹ ਸੈਲਫ ਸਾਡੀ ਇੱਥੋਂ ਟੁੱਟੀ ਹੋਈ ਆ, ਬਹੁਤ ਭੈੜੀ ਲੱਗਦੀ ਆ। ਹੁਣ ਦੇਖਦੇ ਆ ਕਿਸੇ ਮਿਸਤਰੀ ਨੂੰ ਸੱਦ ਕੇ, ਇਹਦੇ ਨਾਲ ਦੀ ਟਾਇਲ ਪਈ ਆ, ਉਹਨੂੰ ਪੂਰੀ ਚੇਂਜ ਕਰਾ ਦਿੰਦੇ। ਇਹ ਨੀਚੇ ਮੈਂ ਸਿਲੰਡਰ ਰੱਖ ਦਿੱਤਾ ਸੀ, ਮਨੀ ਇੱਕ ਵਾਰੀ ਸਿਲੰਡਰ ਖਿੱਚਣ ਲੱਗਾ, ਇਹਨੇ ਉੱਪਰ ਨੂੰ ਟਾਇਲ ਤੇ ਲੱਗਾ, ਥੋੜ੍ਹੀ ਵਧਵੀਂ ਰੱਖੀ ਹੋਈ ਹੈ ਨਾ, ਉਹ ਟਾਇਲ ਤੇ ਲੱਗਣ ਦੇ ਨਾਲ ਤੇ ਉਹਨੂੰ ਕੀ ਕਹੀਦਾ ਟੁੱਟ ਗਈ। ਬਹੁਤ ਭੈੜੀ ਲੱਗਦੀ ਕਈ ਵਾਰੀ। ਤੇ ਚਲੋ ਜੀ, ਜੀ ਮੈਂ ਲਾ ਲਿਆ ਤੜਕਾ ਦਾਲ ਨੂੰ, ਦੇਖ ਲਓ। ਤੇ ਹਜੇ ਹੋਰ ਰਿੱਝੂਗੀ ਜਿਹੜੀ ਮਾੜੀ ਮੋਟੀ ਕਸਰ ਆ। ਤੇ ਇਹ ਦਾਲ ਜਿਹੜੀ ਆ ਜੀ, ਇਹ ਯੂਰਿਕ ਐਸਿਡ ਇੱਦਾਂ ਨਹੀਂ ਬਣਾਉਂਦੀ, ਮਤਲਬ ਕਿ ਜੇ ਤੁਸੀਂ ਇੱਦਾਂ ਬਣਾਓਗੇ ਪਹਿਲਾਂ ਭਿਉਂ ਕੇ। ਤੇ ਇੱਧਰ ਮੈਂ ਰੱਖ ਦਿੱਤੇ ਆ ਜੀ ਚੌਲ। ਤੇ ਹੁਣ ਕਰ ਲਈਏ ਜੀ ਸ਼ਾਮ ਦੀ ਜਿਹੜੀ ਰੂਟੀਨ ਹੁੰਦੀ ਆ, ਭਾਂਡੇ ਭੁੰਡੇ ਖਾਲੀ, ਦੁੱਧ ਵਗੈਰਾ ਵਾਲੇ। ਤੇ ਇੱਕ ਮੇਰੀ ਆਦਤ ਹੈ, ਮੈਂ ਸ਼ਾਮ ਨੂੰ ਫਿਰ ਦੁਬਾਰਾ ਇੱਕ ਵਾਰੀ ਝਾੜੂ ਜ਼ਰੂਰ ਲਾਉਂਦੀ ਹੁੰਦੀ ਆ, ਕਿਉਂਕਿ ਸਾਡੀ ਬੱਗੀ ਦੇ ਵਾਲ ਜਿਹੜੇ ਆ ਉਹ ਝੜਦੇ ਹੁੰਦੇ ਆ, ਤੇ ਫਿਰ ਉਹ ਏਸੀ ਦੀ ਜਿਹੜੀ ਉਹ ਜਾਲੀ ਆ ਨਾ, ਉਹਦੇ ਉੱਤੇ ਹਵਾ ਨਾਲ ਉੱਡ ਉੱਡ ਕੇ ਜੰਮ ਜਾਂਦੇ ਆ। ਫਿਰ ਤਾਂ ਕਰਕੇ ਉਹ ਸ਼ਾਮ ਨੂੰ ਮੈਂ ਝਾੜੂ ਇੱਕ ਵਾਰੀ ਲਾਉਂਦੀ ਹੁੰਦੀ ਆ, ਵੈਸੇ ਵੀ ਸਫਾਈ ਜਿਹੀ ਹੋ ਜਾਂਦੀ ਆ। ਤੇ ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਪਲੀਜ਼ ਜਿਹਨੂੰ ਜਿਹਨੂੰ ਸ਼ੋਅ ਹੁੰਦਾ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੌਲੀ ਹੌਲੀ, ਹਜੇ ਵਲੌਗਿੰਗ ਪੂਰੀ ਤਰ੍ਹਾਂ ਆਈ ਤਾਂ ਨਹੀਂ, ਹੌਲੀ ਹੌਲੀ ਸਿੱਖਣ ਡਏ ਆ। ਸਿੱਖ ਸਿੱਖ ਕੇ ਹੀ ਉਹਨੂੰ ਕੀ ਕਹੀਦਾ ਅੱਗੇ ਵਧਾਂਗੇ। ਜਿੰਨਾ ਜਿੰਨਾ ਪਤਾ ਲੱਗਦਾ ਵਾ, ਮਤਲਬ ਕਿ ਐਡੀਟਿੰਗ ਬਾਰੇ, ਥੰਬਨੇਲ ਬਣਾਉਣ ਬਾਰੇ, ਉੱਦਾਂ ਉੱਦਾਂ ਸਿੱਖ ਕੇ ਬਣਾਉਂਦੇ ਪਏ ਆ। ਤੇ ਨਾਲੇ ਕਹਿੰਦੇ ਹੁੰਦੇ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਤੇ ਸ਼ਾਇਦ ਮੇਰੇ ਵੀ ਕੋਈ ਹੋਊਗਾ ਵਲੌਗਿੰਗ ਕਰਨੀ ਜਾਂ ਕੁਛ, ਕਿਸੇ ਦਿਨ ਮੈਂ ਜ਼ਰੂਰ ਉਹ ਕਹਿੰਦੀ ਹੁੰਦੀ ਆ ਭਈ ਮਤਲਬ ਕਿ ਇਹਦੇ ਵਿੱਚ ਵਧੀਆ ਹੋ ਜਾਊਂਗੀ ਵਲੌਗਿੰਗ ਦੇ ਵਿੱਚ। ਤੇ ਪਲੀਜ਼ ਮੇਰਾ ਚੈਨਲ ਜ਼ਰੂਰ ਉਹਨੂੰ ਕੀ ਕਹੀਦਾ ਸਬਸਕ੍ਰਾਈਬ ਕਰਿਓ। ਤੇ ਬਾਕੀ ਬਾਏ ਬਾਏ ਜੀ ਸਾਰਿਆਂ ਨੂੰ।